ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਆ? ਤੇ ਅੱਜ ਮੈਂ ਵੀਡੀਓ ਨਹੀਂ ਪਾ ਰਹੀ, ਅੱਜ ਮੈਂ ਪਾ ਰਹੀ ਹਾਂ, ਛੋਟਾ ਜਿਹਾ ਵਲੌਗ ਬਣਾ ਰਹੀ ਹਾਂ। ਮੈਨੂੰ ਕਿਸੇ ਨੇ ਕਿਹਾ ਸੀ, ਸਾਡੇ ਨੇਬਰ ਹੀ ਆ, ਉਹਨਾਂ ਨੇ ਕਿਹਾ ਸੀ ਕਿ ਤੁਸੀਂ ਔਲਿਆਂ ਦੇ ਅਚਾਰ ਦੀ ਰੈਸਪੀ ਪਾਓ ਆਂਟੀ ਜੀ। ਕਿਹਾ ਤੇ ਖੈਰ ਕਾਫੀ ਦੇਰ ਤੋਂ ਸੀ, ਤੇ ਮੈਂ ਸਗੋਂ ਉਹਨਾਂ ਨੂੰ ਕਿਹਾ ਸੀ ਕਿ ਚਲੋ ਮੈਂ ਤੁਹਾਡੇ ਘਰ ਆ ਕੇ ਤੁਹਾਨੂੰ ਬਣਾ ਕੇ ਦੇ ਜਾਂਗੀ, ਪਰ ਕਿਰਨ ਦੀ ਪਿੱਛੇ ਜਿਹੇ ਤਬੀਅਤ ਨਹੀਂ ਸੀ ਠੀਕ, ਗਲਾ ਬਹੁਤ ਜ਼ਿਆਦਾ ਉਹਦਾ ਖਰਾਬ ਸੀ, ਤੁਹਾਨੂੰ ਪਤਾ ਸਰਦੀ ਕਰਕੇ। ਤੇ ਹੁਣ ਕੈਮਰਾ ਕਿਰਨ ਨੇ ਫੜਿਆ ਹੋਇਆ, ਕਿਰਨ ਠੀਕ ਹੋ ਚੁੱਕੀ ਆ। ਤੇ ਮੈਂ ਫਿਰ ਸੋਚਿਆ ਚਲੋ ਵੀਡੀਓ ਨਹੀਂ ਪਾਉਂਦੀ ਅੱਜ, ਅੱਜ ਅਚਾਰ ਦੀ ਰੈਸਪੀ ਦੱਸ ਦਿੰਦੇ ਆ ਜੀ। ਮੈਂ ਵੇਖੋ ਲਿਆ ਹੈ ਅਚਾਰ, ਲਏ ਔਲੇ ਲਏ ਮੈਂ ਅੱਧਾ ਕਿਲੋ, ਤੇ ਅੱਧਾ ਕਿਲੋ ਲਈਆਂ ਮੈਂ ਮਿਰਚਾਂ। ਉਹ ਇਕੱਲੇ ਔਲਿਆਂ ਦਾ ਵੀ ਪਾ ਸਕਦੇ ਤੁਸੀਂ ਅਚਾਰ, ਪਰ ਮੈਂ ਮਿਰਚਾਂ ਦਾ ਐਸ ਕਰਕੇ ਲਿਆ ਕਿ ਚਲੋ ਮਸਾਲਾ ਤੇ ਕਾਫੀ ਬਣਿਆ ਹੁੰਦਾ, ਤੇ ਫਿਰ ਮੈਂ ਨਾਲ ਉਹ ਵੀ ਪਾ ਲਈ। ਇਹਦੇ ਵਿੱਚ ਲਈ ਹੋਈ ਹੈ ਮੈਂ ਰਾਈ, ਜੀਰਾ, ਕਲੌਂਜੀ, ਮੇਥਰੇ, ਸੌਂਫ, ਕਾਲੀ ਮਿਰਚ ਤੇ ਆਮਚੂਰਨ। ਆਮਚੂਰਨ ਪੀਸਿਆ ਤੇ ਤਦ ਕਰਕੇ ਨਹੀਂ ਜੇ ਮੈਂ ਲਿਆ। ਤੇ ਇਹਨਾਂ ਨੂੰ ਕੀ ਕਰਨਾ ਆਪਾਂ ਰੋਸਟ ਕਰ ਦੇਣਾ, ਕਿਉਂਕਿ ਭਾਵੇਂ ਗਰਮੀਆਂ ਹੋਣ ਭਾਵੇਂ ਸਰਦੀਆਂ ਹੋਣ, ਰੋਸਟ ਥੋੜਾ ਕਰ ਹੀ ਲੈਣਾ ਚਾਹੀਦਾ, ਜ਼ਿਆਦਾ ਵਧੀਆ ਹੁੰਦਾ। ਲਓ ਜੀ, ਵੀਡੀਓ ਦੀ ਤੁਹਾਨੂੰ ਮੈਂ ਵਜ੍ਹਾ ਦੱਸ ਦਿੰਦੀ ਆ ਕਿ ਵੀਡੀਓ ਕਿਉਂ ਨਹੀਂ ਪਾਣੀ। ਵੀਡੀਓ ਇਸ ਕਰਕੇ ਨਹੀਂ ਪੈ ਰਹੀ, ਉਹਦੀ ਛੋਟੀ ਜਿਹੀ ਮਿਸਟੇਕ ਹੋ ਗਈ ਆ ਕਿ ਜਿਹੜੀ ਝਾਈ ਜੀ ਦੀ ਆਵਾਜ਼ ਹੈ ਨਾ, ਉਹ ਤੁਹਾਨੂੰ ਮੈਂ ਉਧਰ ਵੀ ਦੱਸਿਆ ਸੀ ਕਿ ਥੋੜੀ ਜਿਹੀ ਮਾਈਕ ਦੀ ਗੜਬੜ ਹੋ ਰਹੀ ਆ, ਉਹ ਆਵਾਜ਼ ਨਹੀਂ ਪ੍ਰੋਪਰ ਆ ਰਹੀ, ਤੇ ਫਿਰ ਵੀਡੀਓ ਬਣਾਉਣੀ, ਅਪਲੋਡ ਕਰਨੀ ਥੋੜਾ ਟਾਈਮ ਲੱਗ ਜਾਣਾ ਸੀ। ਫਿਰ ਮੈਂ ਇਸ ਕਰਕੇ ਅਚਾਰ ਤੇ ਪਾਣਾ ਹੀ ਸੀ, ਤੇ ਮੈਂ ਕਿਹਾ ਚਲੋ ਜੀ ਆਪਣੇ ਭੈਣ ਭਰਾਵਾਂ ਨੂੰ ਦੱਸ ਦਿੰਦੇ ਆ। ਤੇ ਮੈਂ ਥੋੜਾ ਜਿਹਾ ਕਿਰਨ ਵੱਲ ਵੀ ਕਰ ਦਿੰਨੀ ਆ। ਲਓ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਸਾਰੇ ਜਾਣੇ? ਬੜੇ ਜਣਿਆਂ ਨੇ ਪੁੱਛਿਆ ਸੀ ਕਿਰਨ ਕਿਉਂ ਨਹੀਂ ਆਉਂਦੀ, ਕਿਰਨ ਕਿਉਂ ਨਹੀਂ ਆਉਂਦੀ, ਕਿਉਂਕਿ ਕਿਰਨ ਠੀਕ ਨਹੀਂ ਹੈਗੀ ਸੀਗੀ। ਤੇ ਅੱਜ ਹੁਣ ਮੈਂ ਕਾਫੀ ਠੀਕ ਹੈਗੀ ਆ। ਗਲਾ ਤੁਸੀਂ ਸਾਰੇ ਜਾਣੇ ਵੀ ਬਚਾ ਕੇ ਰੱਖਿਓ, ਕਿਉਂਕਿ ਠੰਡ ਬਹੁਤ ਜ਼ਿਆਦਾ ਠੰਡ ਲੱਗ ਜਾਂਦੀ ਆ, ਪਤਾ ਨਹੀਂ ਲੱਗਦਾ। ਹਜੇ ਇੰਨੇ ਕੱਪੜੇ ਪਾਏ ਵੀ ਹੋਈ ਤੇ ਫਿਰ ਵੀ ਪਤਾ ਹੀ ਨਹੀਂ ਲੱਗਦਾ। ਹਜੇ ਕਿ ਇਸ ਵਾਰ ਇੰਨੀ ਨਹੀਂ ਪਈ, ਪਿਛਲੀ ਵਾਰ ਜ਼ਿਆਦਾ ਪਈ ਸੀ, ਪਰ ਇਸ ਵਾਰੀ ਮੈਂ ਪੈ ਗਈ ਆ।
ਚਲੋ ਹੁਣ ਇਹਦਾ ਮੈਂ ਦੱਸਦੀ ਆ ਜੀ, ਇਹ ਇਹਦਾ ਮੈਂ ਦੱਸਦੀ ਤੁਹਾਨੂੰ ਕਾਰਨ। ਖਾਂਸੀ ਆ ਰਹੀ ਆ, ਪਤਾ ਨਹੀਂ ਆਵਾਜ਼ ਆਈ। ਇਹਦਾ ਤੁਸੀਂ ਵੇਖਿਆ ਹੋਊਗਾ ਜੀ ਐਨੀਵਰਸਰੀ ਦਾ, ਬਾਰਾਂ ਦਸੰਬਰ ਦੀ ਐਨੀਵਰਸਰੀ।
ਨਜ਼ਰ ਲੱਗ ਗਈ ਮੁਝੇ, ਨਜ਼ਰ।
ਇਹਨੇ ਕੀ ਜੀ, ਇਹਨੂੰ ਮੈਂ ਕਿਹਾ ਵੀ, ਮੈਂ ਕਿਹਾ ਕਿਰਨ ਤੂੰ ਮਤਲਬ ਕੁਝ ਕੋਟੀ ਪਾ ਜਾ। ਉਸ ਦਿਨ ਮਤਲਬ ਧੁੱਪ ਹੈਗੀ ਸੀ ਬਟ ਸਰਦੀ ਵੀ ਸੀ, ਤੇ ਇਹ ਮੈਡਮ ਜੀ ਤਿੰਨ ਦਿਨ ਘੁੰਮਣ ਫਿਰਨ ਜਾਂਦੇ ਰਹੇ ਆ, ਕੋਈ ਕੋਟੀ ਨਹੀਂ ਪਾਈ। ਮੇਰੇ ਸਾਰੇ ਪਰਿਵਾਰ ਨੇ ਵੀ ਕਿਹਾ, ਮਤਲਬ ਟੀਮ ਦਾ ਮੈਂਬਰ ਮੇਰੇ ਪਰਿਵਾਰ ਹੀ ਆ, ਉਹਨਾਂ ਨੇ ਵੀ ਕਿਹਾ ਕਿ ਤੁਸੀਂ ਪਾ ਲਓ ਕਿਰਨ, ਪਾ ਲਓ, ਪਰ ਨਹੀਂ ਪਾਈ। ਉਸ ਤੋਂ ਦੋ ਚਾਰ ਦਿਨਾਂ ਬਾਅਦ ਬਸ ਥੋੜੀ ਥੋੜੀ ਹੁੰਦੀ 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 ਹੁੰਦੀ, ਲੇਕਿਨ ਅਠਾਈ ਦਸੰਬਰ ਨੂੰ ਬਹੁਤ ਜ਼ਿਆਦਾ ਹੀ ਇਹਦੀ ਹਾਲਤ ਖਰਾਬ ਹੋ ਗਈ ਜੀ। ਆਪਾਂ ਤੇ ਡਰ ਗਏ ਸੀ, ਪਰ ਹੁਣ ਬਾਬਾ ਜੀ ਦੀ ਕਿਰਪਾ ਨਾਲ ਠੀਕ ਹੋ ਗਈ ਆ। ਤੇ ਚਲੋ ਜੀ, ਇਹਨਾਂ ਨੂੰ ਭੁੰਨ ਕੇ ਤੇ ਗ੍ਰਾਈਂਡ ਕਰਕੇ ਤੁਹਾਨੂੰ ਮੈਂ ਦੱਸਦੀ ਹਾਂ ਅੱਗੋਂ।
ਲਓ ਜੀ, ਮੈਂ ਮਿਰਚਾਂ ਦੇ ਨਾ ਪੀਸ ਕਰਤੇ ਨੇ। ਪਤਾ ਕਿਉਂ? ਕਈ ਵਾਰੀ ਕੀ ਹੁੰਦਾ, ਕਿਸੇ ਨੂੰ ਮਿਰਚ ਪੂਰੀ ਤਾਂ ਦੇ ਦਈਦੀ ਆ, ਕੋਈ ਲੈਂਦਾ ਨਹੀਂ ਹੈਗਾ, ਹੈ ਨਾ, ਫਿਰ ਵੇਸਟ ਹੋ ਜਾਂਦੀ ਹੈ।
ਖਾਂਦਾ ਨਹੀਂ, ਵੇਸਟ ਹੋ ਜਾਂਦੀ।
ਇਸ ਕਰਕੇ ਨਾ ਮੈਂ ਮਿਰਚਾਂ ਦੇ ਪੀਸ ਕਰਤੇ ਆ ਤੇ ਇਹ ਮਿਰਚਾਂ ਇੰਨੀਆਂ ਕੜਵੀਆਂ ਵੀ ਨਹੀਂ ਹੁੰਦੀਆਂ।
ਮੈਂ ਹਜੇ ਖਾ ਨਹੀਂ ਸਕਦੀ।
ਹਾਂ, ਨਹੀਂ ਭੈਣਾ, ਤੂੰ ਖਾਵੇਂ ਵੀ ਨਾ। ਤੇਲ ਮੈਂ ਪਾਤਾ, ਮਸਾਲਾ ਉਧਰੋਂ ਠੰਡਾ ਹੋਣ ਵਾਸਤੇ ਰੱਖਤਾ ਤੇ
ਇਹ ਪਾਇਆ ਵਾ ਸਰੋਂ ਦਾ ਕੱਚੀ ਘਾਣੀ।
ਹਾਂਜੀ ਹਾਂਜੀ ਮੈਂ ਤੇਲ ਨਾ ਤਕਰੀਬਨ ਕੋਈ ਵੀ ਅਚਾਰ ਬਣਾਉਂਦੀ ਆ ਨਾ ਮੈਂ, ਤੇ ਮੈਂ ਤੇਲ ਜਿਹੜਾ ਨਾ ਸਾੜ ਕੇ ਹੀ ਪਾਉਂਦੀ ਆ, ਤੇ ਤੁਹਾਨੂੰ ਵੀ ਮੈਂ ਕਹਿੰਦੀ ਆ ਕਿ ਤੇਲ ਸਾੜ ਕੇ ਹੀ ਪਾਉਣਾ ਚਾਹੀਦਾ। ਤੇ ਦੂਜੀ ਗੱਲ, ਕਈ ਕਹਿੰਦੇ ਅਚਾਰ ਖਰਾਬ ਹੋ ਜਾਂਦਾ। ਨਹੀਂ ਜੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਜੇ ਨਮਕ ਮਤਲਬ ਨਮਕ ਪ੍ਰੋਪਰ ਹੋਵੇ ਨਾ, ਫਿਰ ਨਹੀਂ ਕਰਨ ਖਰਾਬ ਹੁੰਦਾ ਹੈਗਾ। ਤੇ ਆਵਲੇ ਵੀ ਮੈਂ ਥੋੜ੍ਹੀ ਦੇਰ ਧੁੱਪੇ ਰੱਖ ਕੇ ਆਈ ਆ, ਉਹਨਾਂ ਨੂੰ ਮੈਂ ਕੀਤਾ ਇੱਕ ਅੱਧੇ ਪਾਣੀ 'ਚ ਸਟੀਮ ਕਰ ਲਿਆ ਹੈਗਾ ਉਹਨਾਂ ਨੂੰ, ਮਤਲਬ ਇੱਕ ਅੱਧੇ ਪਾਣੀ 'ਚ ਪਾਣੀ 'ਚ ਸਟੀਮ ਕਰ ਲਿਆ।
ਪਾਣੀ 'ਚ ਸਟੀਮ ਕਰ ਲਿਆ।
ਅੱਛਾ, ਜੇ ਤੁਸੀਂ ਮਤਲਬ ਉਹਨਾਂ ਨੂੰ ਉਬਾਲਣਾ ਨਹੀਂ ਨਾ, ਮੈਂ ਇੱਕ ਉਬਾਲਾ ਦਿੱਤਾ ਉਹਨਾਂ ਨੂੰ, ਉਹਦੇ ਨਾਲ ਕੀ ਆਸਾਨੀ ਨਾਲ ਕਿਰਨ ਨਿਕਲ ਜਾਂਦੇ, ਫਾੜੀਆਂ ਹੋ ਜਾਂਦੀਆਂ। ਤੇ ਜੇ ਤੁਸੀਂ ਨਹੀਂ ਕਰਨਾ ਤੇ ਫਿਰ ਤੁਸੀਂ ਪਤਾ ਕੀ ਕਰਿਆ ਕਰੋ, ਥੱਲੇ ਪਾਣੀ ਰੱਖ ਕੇ ਉੱਪਰ ਛੰਨੀ ਰੱਖ ਕੇ ਤੇ ਸਟੀਮ ਦੇ ਦਿਓ, ਤਦ ਵੀ ਹੋ ਜਾਂਦੇ ਨੇ।
ਸਟੀਮ।
ਲੇਕਿਨ ਮੈਂ ਤੁਹਾਨੂੰ ਪਤਾ ਮੈਂ ਕਿ ਸਾਰੀਆਂ ਜਨਾਨੀਆਂ ਨੂੰ ਬਹੁਤ ਜ਼ਿਆਦਾ ਕਾਹਲੀ ਹੁੰਦੀ ਆ। ਹੁਣ ਆਹ ਮਿਰਚਾਂ ਨਾ ਮੈਂ ਹਲਕੀਆਂ ਜਿਹੀਆਂ ਪਹਿਲਾਂ ਇਹਨਾਂ ਨੂੰ ਕਰ ਲਵਾਂਗੀ, ਇਹ ਤੇਲ 'ਚ ਕਰ ਲਵਾਂਗੀ। ਪਤਾ ਕਿਉਂ? ਕਿਉਂਕਿ ਕਿਸੇ ਵੇਲੇ ਪਾਣੀ ਜਿਸ ਤਰ੍ਹਾਂ ਹੋ ਜਾਂਦਾ ਤੇ ਪਾਣੀ ਹੋ ਜਾਊਗਾ ਸੈੱਟ ਇਹਨਾਂ ਦਾ। ਸਿਰਫ ਮੈਂ ਪਾ ਕੇ ਕੱਢ ਲਾਂਗੀ। ਬਾਕੀ ਜੀ ਤਰੀਕਾ ਹਰ ਕਿਸੇ ਦਾ ਵਧੀਆ ਹੁੰਦਾ, ਕਿਉਂਕਿ ਜਿਹੜੀ ਲੇਡੀਜ਼ ਕੰਮ ਕਰਦੀਆਂ ਘਰ, ਜਨ ਔਰਤਾਂ ਕੰਮ ਕਰਦੀਆਂ, ਵਧੀਆ ਹਿਸਾਬ ਨਾਲ ਹੀ ਕੰਮ ਕਰਦੀਆਂ, ਗਲਤ ਤਾਂ ਵਿਚਾਰੀਆਂ ਕਰਦੀਆਂ ਨਹੀਂ। ਗਲਤ ਹੁਣ ਖਾਣ ਵਾਲਿਆਂ ਨੂੰ ਲੱਗ ਜਾਂਦਾ ਕਿ ਆਹ ਚੀਜ਼ ਇਸ ਤਰ੍ਹਾਂ ਨਹੀਂ, ਆਹ ਚੀਜ਼ ਇਸ ਤਰ੍ਹਾਂ। ਅੱਛਾ ਵੇਖ ਲਓ, ਅੱਜ ਕੱਲ੍ਹ ਕਿੰਨੇ ਕਿੰਨੇ ਪੈਸੇ ਲੱਗਦੇ ਕੁਕਿੰਗ ਸਿੱਖਣ ਦੇ, ਲੇਕਿਨ ਜਨਾਨੀਆਂ ਵਿਚਾਰੀਆਂ ਇਸ ਤਰ੍ਹਾਂ ਨਾ ਕਿ ਉਹ ਐ ਟੋਪੋ ਟੋਪ ਚੀਜ਼ ਬਣਾ ਲੈਂਦੀਆਂ ਹੈਗੀਆਂ। ਲਓ ਜੀ, ਇਹਨਾਂ ਨੂੰ ਮੈਂ ਕੱਟਦੀ ਹਾਂ, ਫਿਰ ਅੱਗੋਂ ਤੁਹਾਨੂੰ ਦਿਖਾਉਂਦੀ ਹਾਂ। ਇਹਦੇ ਵਿੱਚ ਮੈਨੂੰ ਧਨੀਏ ਦਾ ਚੇਤਾ ਭੁੱਲ ਗਿਆ ਸੀ ਤੇ ਨਾਲ ਲਾਲ ਮਿਰਚਾਂ ਦਾ ਥੋੜ੍ਹੀਆਂ ਇਹ ਲੈ ਲਈਆਂ। ਤੇ ਮੇਰੇ ਨਾਲ ਹੈਲਪ ਕਰਵਾਉਣ ਵਾਸਤੇ ਬੜੇ ਮਸ਼ਹੂਰ, ਬੜੇ ਵਧੀਆ ਅਦਾਕਾਰ ਮੰਜੂ ਜੀ ਆ ਗਏ ਨੇ।
ਹਾਏ ਹਾਏ, ਨਹੀਂ ਜੀ, ਸਭ ਤੋਂ ਵਧੀਆ ਇਹੀ ਬਣਾਉਂਦੇ, ਅਸੀਂ ਨਾਲ ਬਣਾਉਂਦੇ ਦੋਨੇ ਨੇ ਬਣਾਉਂਦੇ ਆ।
ਨਾ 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 ਨਾ। ਤੇ ਚਲੋ ਜੀ, ਇਹਨਾਂ ਨੂੰ ਮੈਂ ਗ੍ਰਾਈਂਡ ਕਰਕੇ ਫਿਰ ਮੈਂ ਅਗਲਾ ਪ੍ਰੋਸੀਜਰ ਤੁਹਾਨੂੰ ਦਿਖਾਨੀ ਆ, ਨਹੀਂ ਤਾਂ ਫਿਰ ਮਿਕਸੀ ਦੀ ਆਵਾਜ਼ ਆਊਗੀ ਕੀ, ਉਹ ਨਹੀਂ ਆਪਾਂ ਲੈਣੀ। ਚਲੋ ਜੀ।
ਮਿਰਚਾਂ ਨਾ ਇਸ ਕਰਕੇ ਥੋੜੀ ਫਰਾਈ ਕਰਨੀ ਆ ਵਾ, ਜਿਹੜਾ ਇਹ 'ਚ ਪਾਣੀ ਹੁੰਦਾ ਨਾ ਉਹ ਸੁੱਕ ਜਾਵੇ, ਤੇ ਜੇ ਪਾਣੀ ਵਿੱਚ ਰਹੇਗਾ ਅਚਾਰ ਸਾਡਾ ਖਰਾਬ ਹੋ ਜਾਏਗਾ। ਹੁਣ ਅਸੀਂ ਔਲਿਆਂ ਨੂੰ ਥੋੜਾ ਥੋੜਾ ਅਸੀਂ ਤਲਾਂਗੇ। ਠੀਕ ਹੈ ਜਸਵੀਰ ਭੈਣ ਜੀ?
ਹਾਂ, ਔਲੇ ਤਲ ਲਓ ਭਾਵੇਂ ਮਿਰਚਾਂ ਤਲ ਲਓ।
ਭਲਾ ਮਿਰਚ ਤਲ ਜਾਂ ਔਲੇ?
ਮਿਰਚਾਂ ਮਿਰਚਾਂ ਤਲ ਲਓ।
ਚਲੋ ਜੀ,
ਹਾਂਜੀ,
ਲਓ ਜੀ, ਮਿਰਚਾਂ ਸਾਡੀਆਂ ਬਹੁਤ ਇੰਨੀਆਂ ਕੁ ਜਾਂ ਪਾ।
ਹਾਂ, ਇੰਨੀ ਇੰਨੀ ਪਾ ਕੇ ਤਲ ਲਓ।
ਲਓ ਜੀ, ਹੁਣ ਥੋੜੀਆਂ ਫਰਾਈ ਹੋ ਜਾਣਗੀਆਂ।
ਲੋ ਗੈਸ। ਲੋ ਜੀ, ਇਹ ਤੇ ਫਰਾਈ ਹੋ ਗਈਆਂ ਥੋੜੀਆਂ ਜਿਹੀਆਂ। ਅਸੀਂ ਉਹਨਾਂ ਨੂੰ ਹੁਣ ਕੱਢ ਕੇ ਇਹਦੇ 'ਚ ਰੱਖਾਂਗੇ ਜੀ। ਤੇਲ ਜਿਹੜਾ ਹੋਏਗਾ ਉਹ ਨਿਚੜ ਜਾਏਗਾ। ਤੇ ਬਾਕੀ ਹੁਣ ਜਸਵੀਰ ਭੈਣ ਜੀ ਬੋਲੋ ਕੁਛ। ਇਹ ਹੋਰ ਪਾ ਰਹੇ ਆ ਮਿਰਚਾਂ।
ਕਿਰਨ ਹੁਣ ਸਟਾਰਟ ਹੋ ਗਈ ਵੇਖੋ। ਹੈਂ,
ਚਲੋ ਜੀ, ਉਹ ਵੀ ਕੱਢੀਏ।
ਉਹ ਵੀ ਕੱਢੋ, ਉਹ ਵੀ ਕੱਢੋ ਇੱਕ ਵਾਰੀ।
ਲਓ ਜੀ,
ਮੇਰੇ ਹਿਸਾਬ ਨਾਲ ਸਾਨੂੰ ਆਵਾਜ਼ ਨਹੀਂ ਚੈੱਕ ਕਰ ਲੈਣੀ ਚਾਹੀਦੀ।
ਆਂਦੀ ਪਈ ਜਾਂ ਨਹੀਂ ਆਂਦੀ ਪਈ?
ਆ
ਅੱਗੇ ਸਾਡੇ ਨਾਲ ਬਹੁਤ ਵਾਰੀ ਇਸ ਤਰ੍ਹਾਂ ਹੋ ਗਿਆ ਜੀ।
ਆ
ਕੱਢੀ ਜਾਏ।
ਨਹੀਂ, ਹਜੇ ਥੋੜਾ ਰਹਿ ਦੋ।
ਚਲ,
ਗੈਸ ਨੂੰ ਵੀ ਪਤਾ ਨਹੀਂ ਕੀ ਹੋ ਗਿਆ।
ਗੈਸ ਨੂੰ ਨਹੀਂ ਕੁਛ ਹੋਇਆ, ਠੰਡ ਨੂੰ ਹੋਇਆ। ਠੰਡ ਪਿੱਛੇ ਨਹੀਂ ਚੱਲਦਾ ਪਿਆ ਕੰਮ।
ਵੈਸੇ ਇੱਕ ਗੱਲ ਜੇ ਮੰਜੂ ਭੈਣ ਜੀ, ਆਪਾਂ ਨੂੰ ਪੁਰਾਣਾ ਸਮਾਂ ਯਾਦ ਆਣ ਡਿਆ, ਜਦੋਂ ਸਾਡੀਆਂ ਮੰਮੀਆਂ ਅਚਾਰ ਪਾਉਂਦੀਆਂ ਹੁੰਦੀਆਂ ਨੇ, ਹਨਾ, ਕੋਲ ਬਹਿ ਕੇ ਦੇਖਦੇ ਹੁੰਦੇ ਸੀ।
ਹੂੰ ਬਸ ਬਸ, ਅਸੀਂ ਕੋਲ ਬਹਿ ਕੇ ਦੇਖਦੇ ਹੁੰਦੇ ਸੀ।
ਪਰ ਅੱਜ ਕੱਲ ਦੇ ਜਿਹੜੇ ਬੱਚੇ ਆ ਨਾ ਜੀ, ਉਹ ਨਹੀਂ ਕੋਲ ਬੈਠਦੇ, ਉਹ ਰਜਾਈਆਂ 'ਚ ਬੰਦੇ ਆ,
ਬਿਲਕੁਲ ਜੀ। ਉਹ ਕਹਿੰਦੇ ਰੈਡੀਮੇਡ ਮੰਗਵਾ ਲਓ, ਪਰ ਸਾਨੂੰ ਪਸੰਦ ਨਹੀਂ ਆਉਂਦਾ, ਸਾਨੂੰ ਘਰ ਦਾ ਪਸੰਦ ਆਉਂਦਾ ਵਾ ਜੀ।
ਰੈਡੀਮੇਡ ਮੰਗਵਾ ਲਓ। ਇਹ ਘਰ ਦੀ ਚੀਜ਼ 'ਚ ਭੈਣ ਜੀ ਬਰਕਤ ਹੁੰਦੀ ਹੈ, ਬਰਕਤ।
ਆਹ ਬਰਕਤ ਬੜੀ ਹੈ ਤੇ ਨਾਲੇ ਵਧੀਆ ਹੁੰਦਾ ਵਾ।
ਹਾਂ, ਅੱਛਾ, ਇਹ ਹੁਣ ਆਪਣੇ ਕੋਲ ਟਾਈਮ ਦੀ ਵਜ੍ਹਾ ਹੀ ਹੈ, ਟਾਈਮ ਹੈ ਹੀ ਨਹੀਂ ਆਪਣੇ ਕੋਲ, ਉਹਦੇ ਕਰਕੇ।
ਹੈਗਾ ਹੈ ਹੀ ਨਹੀਂ, ਹੈ ਹੀ ਨਹੀਂ।
ਨਹੀਂ ਤਾਂ ਮਿਰਚਾਂ ਕੀ ਕਰਦੇ ਸੀ ਸਾਡੀ ਮੰਮੀ ਜਿਹੜੇ ਆ ਨਾ, ਉਹਨਾਂ ਨੂੰ ਦਾਦੀ ਸਾਡੇ, ਮੰਮੀ ਸਾਡੇ, ਉਹ ਧੋਂਦੇ ਸੀ, ਧੋ ਕੇ ਕੱਪੜੇ ਨਾਲ ਪੂੰਝ ਕੇ ਧੁੱਪੇ ਸੁਕਾ ਦੇਣਾ ਚੁੰਨੀਆਂ ਤੇ, ਹਨਾ, ਇਹ ਚੀਜ਼।
ਹੂੰ ਸੁਕਾਉਂਦੇ ਹੀ। ਠੀਕ ਹੈ, ਠੀਕ ਹੈ। ਹੁਣ ਟਾਈਮ ਨਹੀਂ ਨਾ ਹੈਗਾ ਤੇ ਹੁਣ ਤੇਲ 'ਚ ਫਰਾਈ ਕਰਦੇ ਪਏ।
ਹੁਣ ਟਾਈਮ ਨਹੀਂ ਤੇ ਤੇਲ 'ਚ ਫਰਾਈ ਕਰਨ ਡਏ ਆ। ਫਿਰ ਆਪਾਂ ਇਹਦੇ ਗੋਭੀ, ਗੋਭੀ ਦਾ ਅਚਾਰ, ਮੂਲੀ ਦਾ ਅਚਾਰ, ਤੇ ਮੂਲੀ ਦੀ ਚਟਨੀ ਭੈਣ ਜੀ ਬਹੁਤ ਵਧੀਆ ਬਣਾਉਂਦੇ ਆ, ਬੜੀ ਵਧੀਆ ਨਵੇਂ ਢੰਗ ਨਾਲ ਇਮਲੀ ਦੀ ਚਟਨੀ, ਤੇ ਉਹ ਆਪਾਂ ਕਿਸੇ ਦਿਨ ਬਣਾ ਕੇ ਵਿਖਾਵਾਂਗੇ ਐਸੇ ਤਰ੍ਹਾਂ ਹੀ ਕਿ ਜਿਸ ਦਿਨ ਟਾਈਮ ਆਪਾਂ ਵੀਡੀਓ ਨਾ ਬਣਾਈ, ਕੋਸ਼ਿਸ਼ ਕਰਨ ਡਏ ਆ ਕਿ ਜਿਸ ਦਿਨ ਵੀਡੀਓ ਨਾ ਬਣਾਈ ਤੇ ਆਹ ਚੀਜ਼ ਕਰ ਲਈਏ।
ਬਿਲਕੁਲ, ਗਾਜਰ, ਸ਼ਲਗਮ ਸਭ ਕੁਝ ਪਾ ਕੇ ਬਣਾਈਦਾ। ਉਹ ਕਿਸੇ ਵੇਲੇ ਬਣਾਵਾਂਗੇ, ਉਦੋਂ ਇਹ ਚੀਜ਼ਾਂ ਬਣਾਵਾਂਗੇ।
ਹਾਂ, ਚਲੋ ਜੀ, ਹੁਣ ਇਹਦਾ ਪਾਣੀ ਵੀ ਚੰਗੀ ਤਰ੍ਹਾਂ ਸੁੱਕ ਚੱਲਿਆ। ਹੁਣ ਜਿਹੜੇ ਆਵਲੇ ਆ ਉਹਨਾਂ ਨੂੰ ਵੀ ਆਪਾਂ ਹਲਕਾ ਜਿਹਾ ਕਰ ਭੁੰਨ ਲੈਣਾ ਹੈਗਾ, ਤਾਂ ਜੋ ਕਿ ਜਿਹੜੇ ਇਹਨਾਂ 'ਚ ਵੀ ਪਾਣੀ ਹੋਵੇ ਤੇ ਉਹ ਸੁੱਕ ਜਾਵੇ। ਵੈਸੇ ਭੈਣ ਜੀ ਪਾਣੀ ਸੁੱਕ ਹੀ ਗਿਆ, ਪਾਣੀ ਸੁੱਕ ਗਿਆ ਹੋਇਆ।
ਸੁੱਕ ਗਿਆ ਹੋਇਆ ਵਾ। ਚਲੋ ਥੋੜਾ ਜਿਹਾ ਫੇਰ ਵੀ ਹੋ ਜਾਏਗਾ, ਵਧੀਆ ਬਣ ਜਾਏਗਾ।
ਹਾਂ, ਗੈਸ ਨੂੰ ਪਤਾ ਨਹੀਂ ਫੂਕਾਂ ਮਾਰਨ ਵਾਲੀਆਂ ਹੋਈਆਂ, ਤੇਜ਼ ਹੋਵੇ।
ਫੂਕਾਂ ਨਹੀਂ ਮਾਰਨ ਵਾਲੀ ਹੈਗੀਆਂ, ਠੰਡ ਨੂੰ ਫੂਕਾਂ ਵੱਜੀਆਂ ਹੋਈਆਂ।
ਹਾਂ, ਅੱਛਾ ਜੀ, ਉਹ ਆਪਾਂ ਕੱਲ ਇੱਕ ਲਾਸਟ ਤੇ ਵੀਡੀਓ ਵਿੱਚ ਇੱਕ ਗੱਲ ਕਹੀ ਸੀ, ਤਾਂ ਵੀਡੀਓ ਪੈਣੀ ਨਹੀਂ, ਉਹ ਵੀਡੀਓ ਦੁਬਾਰਾ ਨਵੇਂ ਸਿਰੇ ਤੋਂ ਬੰਨੀ ਆ। ਤੇ ਮੰਜੂ ਭੈਣ ਜੀ ਨੂੰ ਮਹਾਜਨ ਦੀ ਦੁਕਾਨ ਤੇ ਕੋਈ ਮਿਲਿਆ ਸੀ, ਮੈਸੇਜ ਕੀਤਾ ਸੀ। ਪ੍ਰਿਆ ਪੁੱਤ ਘੱਟ ਕਰ ਦੇ ਆਵਾਜ਼ ਇਹਦੀ।
ਵੇਖਿਆ।
ਹੂੰ ਦੇਖਿਆ ਸੀ।
ਹਾਂ, ਵੇਖਿਆ ਸੀ। ਮੰਜੂ ਭੈਣ ਜੀ, ਇਹਦੇ ਬਾਰੇ ਤੁਸੀਂ ਗੱਲ ਦੱਸੋ।
ਤੇ ਤੁਸੀਂ ਦੱਸੋ।
ਉਹ ਨਹੀਂ ਨਹੀਂ, ਪਹਿਲਾਂ ਤੂੰ, ਨਹੀਂ ਪਹਿਲਾਂ ਤੂੰ, ਨਹੀਂ ਪਹਿਲਾਂ ਤੂੰ।
ਨਹੀਂ ਨਹੀਂ ਨਹੀਂ, ਵੱਡੀ ਭੈਣ, ਵੱਡੀ ਭੈਣ, ਤੁਸੀਂ ਦੱਸੋ ਵੀ ਵੀ ਸਾਨੂੰ ਵਧੀਆ ਲੱਗਦਾ ਵਾ ਕੋਈ ਬੁਲਾਏ ਸਾਨੂੰ। ਨਹੀਂ ਬੋਲੋ।
ਹਾਂਜੀ, ਅੱਜ ਤੁਸੀਂ ਵੇਖਦੇ ਹੋਗੇ ਆਸ-ਪਾਸ ਬੜੇ ਅਚਾਰ ਚੂਰ ਇਕੱਠੇ ਕੀਤੇ ਹੋਏ ਆ। ਮੈਨੂੰ ਰਿਧੀ ਕਹਿੰਦੀ ਆਂਟੀ ਜੀ ਅਚਾਰ ਮੈਨੂੰ ਮਿੱਠਾ ਬੜਾ ਸਵਾਦ ਲੱਗਦਾ, ਤੇ ਸ਼ਾਇਦ ਪਤਾ ਨਹੀਂ ਮੈਂ ਵਲੌਗ ਪਾਇਆ ਸੀ ਤਾਂ ਕਿ ਨਹੀਂ, ਮੈਂ ਮਿੱਠਾ ਘਰ ਦੇ ਨਿੰਬੂ ਆ, ਪੇਪਰ ਨਾਲ ਨਿੰਬੂ ਆ, ਲੈਮਨ ਆ, ਤੇ ਉਹਦਾ ਅਚਾਰ ਪਾਇਆ ਸੀ, ਤੇ ਉਹ ਹੁਣ ਅੱਜ ਰਿਧੀ ਨੂੰ ਭੇਜਿਆ ਜਾਊਗਾ ਅਚਾਰ।
ਅਸੀਂ ਮਿੱਠਾ ਅਚਾਰ ਕੱਢਿਆ।
ਤੇ ਬਾਕੀ ਔਲਿਆਂ ਦਾ ਬਸ
ਤੇ ਔਲਿਆਂ ਦਾ ਤੇ ਹੁਣੇ ਬਸ ਪੰਜ ਮਿੰਟ 'ਚ ਹੋ ਚੱਲੇ। ਤੇ ਤੁਹਾਨੂੰ ਮੈਂ ਗੱਲ ਕਹਿ ਰਹੀ ਸੀ ਕਿ ਮੈਸੇਜ ਆਇਆ ਸੀ ਕਿ ਮੰਜੂ ਭੈਣ ਜੀ ਨੂੰ ਅੰਮ੍ਰਿਤਸਰ ਵਿੱਚ ਜਿਹੜੀ ਮਾਈ ਦੁਕਾਨ ਕਿੱਥੇ ਹੈਗੀ ਆ, ਕਿੱਥੇ ਹੈਗੀ?
ਮਹਾਜਨ ਦੀ ਸ਼ੋਪ ਹੈਗੀ, ਉੱਥੇ ਦੇਖਿਆ ਸੀ, ਚਿੱਟੇ ਕੱਟੇ ਉੱਥੇ ਦੇਖਿਆ ਸੀ।
ਚਿੱਟੇ ਕਟਰੇ, ਚਿੱਟੇ ਕਟਰੇ ਉੱਥੇ ਵੇਖਿਆ ਸੀ। ਤੇ ਉਹ ਕਹਿੰਦੇ ਆਪਾਂ ਤੁਹਾਨੂੰ ਬੁਲਾਉਣਾ ਚਲਾ ਚਾਹੁੰਦੇ ਸੀ, ਪਰ ਆਪਾਂ ਫਿਰ ਸੋਚਿਆ ਕਿ ਪਤਾ ਨਹੀਂ ਚੰਗਾ ਲੱਗਦਾ ਕਿ ਨਹੀਂ ਲੱਗਦਾ।
ਕੀ ਪਤਾ ਨਹੀਂ ਚੰਗਾ ਲੱਗਦਾ ਜਾਂ ਨਹੀਂ ਲੱਗਦਾ।
ਇਹੋ ਜਿਹੀ ਕੋਈ ਗੱਲ ਨਹੀਂ ਜੀ ਹੈਗੀ, ਤੁਸੀਂ ਬੁਲਾਓ ਜਿੱਥੇ ਕੋਈ ਮਿਲਦਾ ਹੈ ਬੁਲਾਣਾ, ਸਗੋਂ ਸਾਨੂੰ ਖੁਸ਼ੀ ਹੁੰਦੀ ਆ ਕਿ ਸੱਚੀ ਸਾਨੂੰ ਕੋਈ ਬੁਲਾਉਂਦਾ ਹੈ।
ਆਹ ਤੁਹਾਨੂੰ ਕੋਈ ਨਹੀਂ, ਸਾਡੀ ਸਾਰੀ ਟੀਮ ਨੂੰ ਬੁਲਾਓ ਤੁਸੀਂ।
ਹਾਂਜੀ, ਜਦੋਂ ਹੁੰਦਾ ਬੁਲਾਇਆ ਚਲਾਇਆ ਕਰੋ ਜੀ।
ਹਾਂ,
ਅੱਛਾ ਜੀ, ਇਹਦੇ ਵਿੱਚ ਇੱਕ ਗੱਲ ਮੈਂ ਕੱਲ ਹੋਰ ਕਹੀ ਸੀ, ਉਹ ਇਹ ਗੱਲ ਕਹੀ ਸੀ ਕਿ ਜਿਹੜੀ ਮੈਂ ਗੱਲ ਲੱਗੀ ਕਹਿਣ, ਸ਼ਾਇਦ ਤੁਸੀਂ ਕਈ ਨਾ ਮਤਲਬ ਕਿਸੇ ਗੱਲ ਦਾ ਕੋਈ ਜਵਾਬ ਪੁੱਛਣਾ ਚਾਹੁੰਦਾ, ਫਲਾਣ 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 ਫਲਾਣ, ਠੀਕ ਹੈ ਨਾ, ਤੇ ਉਹ ਚੰਗਾ ਨਹੀਂ ਲੱਗਦਾ।
ਪਰ ਅਸੀਂ ਦੱਸਣਾ ਨਹੀਂ ਚਾਹੁੰਦੇ।
ਪਲੀਜ਼ ਜੀ, ਕੀ ਮੈਂ ਤੁਹਾਨੂੰ ਕੀ ਜਵਾਬ ਦੇਵਾਂ ਉਸ ਗੱਲ ਦਾ, ਉਸ ਗੱਲ ਦਾ ਕੀ ਜਵਾਬ ਦੇਵਾਂ? ਮੈਨੂੰ ਆਪ ਹੀ ਮੈਂ ਗੱਲ ਸੋਚਣ ਤੇ ਮਜਬੂਰ ਹੋਈ, ਨਹੀਂ ਗੱਲ ਕਰਾਂ ਕਿ ਨਾ ਕਰਾਂ। ਨਹੀਂ ਜੀ ਬੇਟਾ ਜੀ, ਮੈਂ ਗੱਲ ਨਹੀਂ ਕਰਨੀ। ਤੁਸੀਂ ਘੜੀ ਘੜੀ ਉਸ ਸਵਾਲਾਂ ਦੇ ਤੁਸੀਂ ਪੁੱਛਦੇ ਜੀ ਜਵਾਬ ਦੇਣ ਤੇ ਸੌਰੀ ਬੇਟਾ, ਮੈਂ ਨਹੀਂ ਦੇ ਸਕਦੀ ਜਵਾਬ। ਇਸ ਕਰਕੇ ਮੈਂ ਤੁਹਾਡੇ ਕੋਲ ਹੱਥ ਜੋੜ ਕੇ ਮਾਫੀ ਮੰਗਦੀ ਹਾਂ, ਪਲੀਜ਼ ਘੜੀ ਘੜੀ ਇਹ ਗੱਲਾਂ ਨਾ ਪੁੱਛਿਆ ਕਰੋ। ਦੂਜੀ ਗੱਲ, ਕਿਸੇ ਨੇ ਉਸ ਦਿਨ ਦਰਾਣੀ ਜਠਾਣੀ ਤੇ ਵੀਡੀਓ ਬਣਾਈ ਸੀ ਆਪਾਂ, ਹੈ ਨਾ ਭੈਣ ਜੀ, ਬੱਚਿਆਂ ਦੇ ਬੱਚਿਆਂ ਦੀ ਲੜਾਈ ਨਹੀਂ, ਕਿਸੇ ਹੋਰ ਗੱਲ ਤੋਂ ਬਣਾਈ ਸੀ ਵੀਡੀਓ ਇੱਕ ਦਰਾਣੀ ਜਠਾਣੀ ਦੀ ਆਪਾਂ।
ਹਾਂਜੀ ਹਾਂਜੀ, ਠੀਕ ਹੈ ਜੀ।
ਉਹਦੇ ਵਿੱਚ ਵੀ ਨਾ ਕਿਸੇ ਨੇ ਬੜਾ ਗਲਤ ਜਿਹਾ ਕਮੈਂਟ ਕੀਤਾ ਸੀ ਕਿਸੇ ਦੇ ਮਤਲਬ ਬੋਡੀ ਨੂੰ ਲੈ ਕੇ, ਤੇ ਇਸ ਤਰ੍ਹਾਂ ਦੇ ਕੰਮ ਨਾ ਕਰਿਆ ਕਰੋ ਜੀ, ਤੁਸੀਂ ਸਿਆਣੇ ਬਿਆਣੇ ਜੇ, ਹਨਾ।
ਚੰਗਾ ਨਹੀਂ ਲੱਗਦਾ
ਆਂਦੇ ਨੇ ਜਿਹੜਾ ਘਰ ਦਾ ਮੁਖੀ ਹੁੰਦਾ ਨਾ, ਮੁਖੀ, ਉਹਨੂੰ ਇਹ ਬਿਲਕੁਲ ਨਹੀਂ ਚੰਗਾ ਲੱਗਦਾ। ਉਹ ਕਹਿੰਦਾ ਜਿਹੜੀ ਗੱਲ ਕਹਿਣੀ ਮੈਨੂੰ ਕਹੋ, ਮੇਰੇ ਬੱਚਿਆਂ ਨੂੰ ਨਾ ਕੋਈ ਗੱਲ।
ਆ ਬੱਚਿਆਂ ਨੂੰ ਨਾ ਕਹੋ।
ਮੇਰੇ ਹਿਸਾਬ ਨਾਲ ਮਤਲਬ ਮੁਖੀ ਤਾਂ ਖੈਰ ਸਾਰੇ ਹੀ ਆਪਾਂ,
ਅਸ ਜੋ ਕਹਿਣਾ ਸਾਨੂੰ ਕਹਿ, ਸਾਡੇ ਬੱਚਿਆਂ ਨੂੰ ਨਾ ਕਹੋ ਤੁਸੀਂ।
ਹਾਂ ਬੱਚਿਆਂ ਨੂੰ ਨਾ,
ਤੇ ਜਿੰਨੇ ਮੈਸੇਜ ਪਾਇਆ ਉਹ ਵੀ ਅਕਸਰ ਬੱਚਿਆਂ ਵਾਲੇ ਹੀ ਹੋਣਗੇ, ਤੇ ਜੇ ਉਹਨਾਂ ਦੇ ਵਿਰੁੱਧ ਕੋਈ ਇਸ ਤਰ੍ਹਾਂ ਦਾ ਮੈਸੇਜ ਪਾਵੇ ਕੀ ਕਹਿਣਗੇ ਕਿ ਸਾਨੂੰ ਚੰਗਾ ਨਹੀਂ ਲੱਗਦਾ,
ਹਾਂ ਚੰਗਾ ਨਹੀਂ ਲੱਗਦਾ। ਵੇਖੋ ਜੀ, ਉਹਨਾਂ ਦੇ ਭਰਾ ਦੇਖਣਗੇ, ਉਹਨਾਂ ਦੇ ਹਸਬੈਂਡ ਦੇਖਣਗੇ, ਸਹੁਰਿਆਂ ਸਹੁਰਿਆਂ ਪੇਕਿਆਂ ਚੋਂ ਹਰ ਕੋਈ ਪਰਿਵਾਰ ਵਹਿੰਦਾ, ਤੇ ਚੰਗਾ ਨਹੀਂ ਲੱਗਦਾ। ਆਪਾਂ ਸਿਆਣੇ ਬਿਆਣੇ ਹੋ ਕੇ ਤੇ ਇਹੋ ਜਿਹੀਆਂ ਗੱਲਾਂ ਕਰੀਏ ਤੇ ਇਹ ਸਾਨੂੰ ਨਾ ਵਧੀਆ ਨਹੀਂ ਲੱਗਦੀਆਂ।
ਚੰਗਾ ਨਹੀਂ।
ਚਲੋ ਜੀ, ਅਚਾਰ ਪਾਉਂਦੇ ਪਾਉਂਦੇ ਨਾਲ ਸਾਡੀਆਂ ਗੱਲਾਂ ਵੀ ਹੋ ਗਈਆਂ। ਲਓ ਜੀ, ਅਚਾਰ ਸਾਡਾ ਹੋ ਗਿਆ ਰੈਡੀ ਹੋ ਗਿਆ।
ਅਚਾਰ ਵੀ ਸਾਡਾ ਪੈ ਗਿਆ।
ਲਓ ਜੀ, ਲਓ ਮੰਜੂ ਭੈਣ ਜੀ, ਇਹ ਹੋ ਗਿਆ।
ਹੁਣ ਮਸਾਲੇ ਪਾਈਏ।
ਹੁਣ ਪਾਈਏ ਜੀ ਅੜਾ ਮਸਾਲਾ ਆਪਾਂ ਗ੍ਰਾਈਂਡ ਕੀਤਾ ਸੀ, ਆ ਦੇਖੋ,
ਬਿਲਕੁਲ ਜੀ ਬਿਲਕੁਲ।
ਇਹ ਸਾਰਾ ਮਸਾਲਾ ਪਾ ਦੇਣਾ।
ਇਹਦੇ 'ਚ ਅਸੀਂ ਧਨੀਆ ਪਾਇਆ ਵਾ, ਲਾਲ ਮਿਰਚ ਪਾਈ ਆ।
ਹਾਂਜੀ ਭੈਣ ਜੀ, ਮੈਂ ਪਤਾ ਕਿਉਂ ਸਾਰਾ ਕੁਝ ਨਾਲ ਹੀ ਪਾਤਾ, ਉਹ ਐਸ ਕਰਕੇ ਮਿਰਚਾਂ ਵੀ ਮੈਂ ਕਿਹਾ ਹੈਗੇ ਮਸਾਲਾ ਇਹ ਬਾਅਦ ਚ।
ਹੂੰ ਇਹਦੇ ਨਾਲ
ਆ ਲਓ ਭੈਣ ਜੀ, ਹਿਲਾਓ, ਆ ਲਓ।
ਲਿਆਓ ਜੀ, ਲਿਆਓ ਲਿਆਓ ਲਿਆਓ।
ਤੇਲ ਮੇਰੇ ਹਿਸਾਬ ਨਾਲ ਸਹੀ ਹੈ ਨਾ?
ਬਹੁਤਾ ਬਹੁਤਾ ਹੋਰ ਨਹੀਂ ਪਾਣਾ, ਫਿਰ ਜ਼ਿਆਦਾ ਹੋ ਜਾਂਦਾ।
ਹਾਂਜੀ, ਇਹਦੇ ਚ ਪਾਵਾਂਗੇ ਜੀ ਆਪਾਂ ਆਮਚੂਰਨ। ਵੈਸੇ ਤਾਂ ਨਿੰਬੂ ਦਾ ਰਸ ਵੀ ਪਾ ਸਕਦੇ ਆ, ਪਰ ਮੈਂ ਥੋੜਾ ਜਿਹਾ ਖੱਟਾ ਮਿੱਠਾ ਜਿਹਾ ਵਧੀਆ ਲੱਗਦਾ। ਚਲੋ ਨਾਲ ਪਾ ਦਾਂਗੇ ਆਪਾਂ ਨਮਕ, ਕਾਲਾ ਨਮਕ। ਇਹ ਵੈਸੇ ਸੇਂਧਾ ਨਮਕ ਹੈ ਨਾ,
ਹੂੰ,
ਸੇਂਧਾ ਨਮਕ ਬਹੁਤ ਹੈ ਨਾ ਭੈਣ ਜੀ, ਹਨਾ?
ਬਹੁਤਾ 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 ਫਿਰ ਤੇਜ਼ ਹੋ ਜਾਣਾ ਜੇ।
ਚਲੋ ਉਹ ਪਾ ਦਿਓ ਹੁਣ ਇਹਦੇ ਚ। ਇਹ ਇਹ ਦੇਗੀ ਮਿਰਚ ਰਹਿ ਗਈ, ਦੇਗੀ, ਹਾਂ ਹਲਦੀ, ਦੇਗੀ ਮਿਰਚ।
ਨਹੀਂ ਹਲਦੀ, ਹਾਂ ਹਲਦੀ।
ਲਓ ਜੀ, ਤੇਲ ਤਾਂ ਉਹਦੇ ਵਿੱਚ ਕਾਫੀ ਨਿਕਲ ਆਣਾ ਹੈਨਾ।
ਤੇਲ ਬਹੁਤ ਜ਼ਿਆਦਾ ਹੈ। ਹਾਂਜੀ,
ਲਓ ਜੀ, ਚਮਚਾ ਭਰ ਕੇ ਦੇਗੀ ਮਿਰਚ ਦਾ ਬੜਾ ਨਾ।
ਬਹੁਤ ਹੈ, ਬਹੁਤ ਹੈ।
ਚਲੋ ਜੀ, ਪਾ ਦੋ ਹੁਣ ਜੀ, ਪਾ ਦੋ ਭੈਣ ਜੀ।
ਹੁਣ ਅਸੀਂ ਇਹ ਪਾ ਦੇਣਾ,
ਚਲੋ ਜੀ, ਸਾਰਾ ਪਾ ਦੋ।
ਇਸ ਤਰ੍ਹਾਂ ਹੀ ਪਾ ਦਈਏ।
ਹਾਂ, ਪਾ ਦੋ, ਪਾ ਦੋ।
ਚਲੋ ਜੀ, ਲਿਆਓ ਜੀ, ਹਿਲਾ ਦਿੰਦੇ।
ਹਾਂ, ਹਿਲਾ ਦੋ।
ਲਓ ਜੀ, ਸਾਡਾ ਅਚਾਰ ਹੋ ਗਿਆ ਜੇ ਬਿਲਕੁਲ ਰੈਡੀ। ਹੁਣ ਅਸੀਂ ਰਾਤ ਬਣਾਵਾਂਗੇ ਦਾਲ ਮੂੰਗੀ ਧੋਤੀ, ਉਹਦੇ ਨਾਲ ਖਾਵਾਂਗੇ ਅਚਾਰ। ਲਿਆਓ ਜੀ ਪਲੇਟ, ਲਿਆਓ ਜੀ। ਲਓ ਜਸਵੀਰ ਭੈਣ ਜੀ, ਸ਼ਕਲ ਸ਼ਕਲ
ਹਾਂਜੀ, ਸ਼ਕਲ ਸ਼ਕਲ ਹਾਂ, ਸ਼ਕਲ ਵਧੀਆ ਵਧੀਆ ਵਧੀਆ।
ਨਹੀਂ, ਅਕਲ ਵੀ ਬਹੁਤ ਵਧੀਆ ਜੀ ਇਹਦੀ।
ਹਾਂ, ਕਿਉਂਕਿ ਔਲਾ ਪਿਆ ਹੋਇਆ। ਅੱਛਾ ਜੀ, ਇਹ ਚੀਜ਼ ਜਿਹੜੀ ਤੁਸੀਂ ਉਸੇ ਵੇਲੇ ਖਾ ਸਕਦੇ ਜੇ, ਇੱਕ ਅੱਧੀ ਧੁੱਪ ਲਵਾਣੀ ਲਵਾ ਲਓ, ਨਹੀਂ ਤਾਂ ਤੁਸੀਂ ਉਸੇ ਵੇਲੇ।
ਔਲਾ ਪਿਆ ਹੈ। ਬਿਲਕੁਲ ਨਹੀਂ ਤੇ ਉਸੇ ਵੇਲੇ ਖਾ ਲਓ। ਸਬ ਇਹ ਸਬਜ਼ੀ ਵੱਕਣ ਹੀ ਹੈ ਇੱਕ ਤਰ੍ਹਾਂ ਦਾ, ਜਿਸ ਤਰ੍ਹਾਂ ਸਬਜ਼ੀ ਹੁੰਦੀ ਹੈ ਉਸੇ ਤਰ੍ਹਾਂ ਹੀ ਹੈ।
ਹਾਂਜੀ, ਪਰੌਂਠੇ, ਬਿਲਕੁਲ ਬਿਲਕੁਲ, ਪਰੌਂਠੇ ਨਾਲ। ਲਓ ਜੀ, ਹੁਣ ਆਪਾਂ ਖਿੱਚੀਏ ਫੋਟੋ ਇੱਕ ਇਹਦੀ। ਲਓ ਜੀ, ਅਚਾਰ ਬਣ ਗਿਆ ਵਧੀਆ। ਮੈਂ ਉਸ ਨਾਲ ਇਕੱਲਾ ਔਲਿਆਂ ਦੇ ਅਚਾਰ 'ਚ ਮਸਾਲਾ ਪਾਣਾ ਸੀ, ਫਿਰ ਮੈਂ ਕਿਹਾ ਬੰਨਾ ਤੇ ਹੈਗਾ, ਮਿਰਚਾਂ ਵੀ ਨਾਲ ਪਾ ਦੇਣਾ।
ਹੂੰ ਹੂੰ ਹੂੰ। ਨਹੀਂ, ਮਿਰਚਾਂ ਨਾਲ ਜ਼ਿਆਦਾ ਵਧੀਆ ਹੋ ਗਿਆ।
ਲਓ ਜੀ, ਇਹ ਬਣ ਗਿਆ ਅਚਾਰ। ਤੁਸੀਂ ਇਹਦੇ ਵਿੱਚ ਗਾਜਰ ਵੀ ਕੱਟ ਕੇ ਪਾ ਸਕਦੇ ਜੇ, ਕੁਝ ਵੀ ਪਾ ਸਕਦੇ, ਤੇ ਵਾਕਈ ਖੁਸ਼ਬੂ ਬਹੁਤ ਵਧੀਆ ਆ ਰਹੀ ਜੇ।
ਕੁਝ ਵੀ ਪਾ ਸਕਦੇ ਆ, ਕੁਝ ਵੀ ਪਾ ਸਕਦੇ
ਲਓ ਜੀ, ਇਹਦੇ ਵਿੱਚ ਕੀ ਕਹਿ ਰਹੀ ਸੀ ਮੈਂ?
ਨਹੀਂ ਕਿ ਅਸੀਂ ਉਸ ਤਰ੍ਹਾਂ ਵੀ ਖਾ ਸਕਦੇ ਹਾਂ।
ਹਾਂ, ਪਰੌਂਠੀ ਨਾਲ ਵੀ ਇਹਨਾਂ ਬਣਾਓ ਪਰੌਂਠੀ ਤੇ ਉਹਦੇ ਨਾਲ ਖਾਵੋ।
ਹਾਂ, ਓਲੇ ਵੀ ਲੈ ਲਓ, ਅਚਾਰ ਵੀ,
ਠੀਕ ਹੈ ਜੀ, ਔਲੇ ਔਲੇ ਵੀ ਲਓ ਜੀ। ਲਓ ਜੀ, ਬਣ ਗਿਆ ਜੀ ਅਚਾਰ ਸਾਡਾ। ਹੁਣ ਪਤਾ ਨਹੀਂ ਆਪਾਂ ਕੀ ਬੋਲੀ ਜਾਂਦੇ, ਲੇਕਿਨ ਅਚਾਰ ਦੀ ਰੈਸਪੀ ਬਿਲਕੁਲ ਸਹੀ ਦੱਸੀ ਜੇ ਤੁਹਾਨੂੰ, ਔਲਿਆਂ ਦੇ ਅਚਾਰ ਦੀ ਬਿਲਕੁਲ ਸਹੀ ਹੈਗੀ ਆ।
ਬਿਲਕੁਲ ਤੁਸੀਂ ਵੀ ਪਾਓ।
ਤੇ ਖਾਓ ਤੇ ਆਨੰਦ ਮਾਣੋ ਜੀ। Thank you so much ਜੀ।